ਆਪਾਂ ਲੈਟ ਸ਼ੁਰੂ ਕੀਤੀ ਆ ਉਹ ਬੜੀ ਸਕਸੈਸਫੁਲ ਵੇ ਨਾਲ ਉਹ ਜਿਹੜੀ ਆਪਾਂ ਨੇ ਕੰਟੀਨਿਊ ਕਰ ਰਹੇ ਹਾਂ ਉਹਨੂੰ ਉਹਦੇ ਵਿੱਚ ਪਬਲਿਕ ਵੱਲੋਂ ਬੜਾ ਜਿਹੜਾ ਵਧੀਆ ਸਪੋਰਟ ਮਿਲਦੀ ਆ ਪਬਲਿਕ ਬਿਲਕੁਲ ਸ਼ਰਿਆਂ ਵਿਦਆਊਟ ਐਨੀ ਹੈਜੀਟੇਸ਼ਨ ਸਾਨੂੰ ਦੱਸ ਰਹੀ ਹੈ ਕਿ ਕਿ ਕਿਤੇ ਵੀ ਕੋਈ ਇਨਫੋਰਮੇਸ਼ਨ ਹੁੰਦੀ ਸਾਨੂੰ ਦਿੰਦੇ ਆ ਉਹਦੇ ਚ ਹੀ ਕੱਲ ਸਾਡੇ ਵੱਲੋਂ ਸੀਆਈਏ ਸਟਾਫ ਵੱਲੋਂ ਇੱਕ ਬਹੁਤ ਵਧੀਆ ਇਨਪੁਟ ਬੇਸਡ ਆਪਰੇਸ਼ਨ ਕੀਤਾ ਗਿਆ ਸੀਗਾ ਉਹਦੇ ਵਿੱਚ ਕਰੀਬ ਅਸੀਂ 1 ਕਿਲੋ 20 ਗ੍ਰਾਮ ਜਿਹੜੀ ਹੈਰਨ ਫੜੀ ਆ ਦੋ ਬੰਦੇ ਉਹਦੇ ਵਿੱਚ ਅਸੀਂ ਅਰੈਸਟ ਕੀਤੇ ਗੁਰਮੀਤ ਸਿੰਘ ਇੱਕ ਸਰਦੀਪ ਸਿੰਘ ਸੀਗਾ ਇੱਕ ਜਨਾਲੇ ਦਾ ਸੀ ਇੱਕ ਰਾਜਸਥਾਨੀ ਦਾ ਸੀਗਾ ਇਹਨੂੰ ਬੱਗੇ ਕੇ ਮੋੜ ਤੋਂ ਜਿਹੜਾ ਆਪਾਂ ਇੰਟਰਸੈਪਟ ਕਰਕੇ ਤੇ ਜਦੋਂ ਚੈੱਕ ਵਗੈਰਾ ਕੀਤਾ ਤੇ ਇਹਨਾਂ ਕੋਲੋਂ 1 ਕਿਲੋ 20 ਗ੍ਰਾਮ ਜਿਹੜੀ ਸਾਨੂੰ ਹੀਰੋਇਨ ਮਿਲੀ ਇੱਕ ਇਹਨਾਂ ਕੋ ਸਕੋਰਪੀਓ ਗੱਡੀ ਸੀਗੀ ਸੋ ਅਸੀਂ ਇਹਨਾਂ ਨੂੰ ਮੁਕਦਮੇ ਦੇ ਵਿੱਚ ਗ੍ਰਿਫਤਾਰ ਇਹਨਾਂ ਦੇ ਐਫ ਆਈ ਆ ਦਰਜ ਕਰਕੇ ਇਹਨਾਂ ਨੂੰ ਅਰੈਸਟ ਕੀਤਾ ਹੁਣ ਸਾਡੀ ਜਿਹੜੀ ਤਤਤੀਸ਼ ਚੱਲਦੀ ਆ ਇਹਦੇ ਵਿੱਚ ਅਸੀਂ ਇਹਦਾ ਫੋਨ ਵੀ ਸਾਡੇ ਕੋਲ ਆਇਆ ਉਸ ਤੋਂ ਅਸੀਂ ਫਰਦਰ ਜਿਹੜੀ ਵਗੈਰਾ ਤੋਂ ਸਾਡੀ ਲਿੰਕੇ ਦੇ ਦੁੰਦੀਆਂ ਉਹਦੇ ਉਹਦੇ ਤੇ ਅਸੀਂ ਵਰਕਆਊਟ ਕਰ ਰਹੇ ਹਾਂ ਆਸ ਹੈ ਕਿ ਜਿਹੜਾ ਇਹਦੇ ਵਿੱਚ ਹੋਰ ਬ੍ਰੇਕਥਰੂ ਹੋਵਾਂਗੇ ਨਾਲ ਹੀ ਕੱਲ ਸਾਡੇ ਵੱਲੋਂ ਇੱਕ ਇਹ ਪਿੰਡਾਂ ਦੇ ਵਿੱਚ ਅਰਨੀ ਵਾਲਾ ਕਵਾਲ ਵਾਲਾ ਟਾਲੀ ਵਾਲ ਜੱਟਾਂ ਹੋਰੇ ਪਿੰਡਾਂ ਦੇ ਵਿੱਚ ਅਸੀਂ ਕਸ ਆਪਰੇਸ਼ਨ ਜਿਹੜਾ ਉਹ ਚਲਾਇਆ ਸੀਗਾ ਉਹਦੇ ਦਿਨ ਸਾਨੂੰ ਇੱਕ ਬਹੁਤ ਵਧੀਆ ਜਿਹੜੀ ਸਾਨੂੰ ਪ੍ਰਾਪਤੀ ਹੋਈ ਜਿਹੜਾ ਕਮਾਲ ਵਾਲਾ ਸੀ ਉੱਥੋਂ ਅਸੀਂ ਇੱਕ ਜਿਹੜਾ ਮਦਨ ਲਾਲ ਉਹਦੇ ਅਹੀਂ ਉਹਨਾਂ ਦੇ ਘਰ ਦੇ ਵਿੱਚੋਂ ਉਹਨੂੰ ਜਿਹੜਾ ਉੱਥੋਂ ਗ੍ਰਿਫਤਾਰ ਕੀਤਾ ਉਹਦੇ ਕੋਲੋਂ ਸਾਨੂੰ ਕਰੀਬ 23000 ਜਿਹੜੀ 100 ਪ੍ਰੈਗਾਬਲਨ ਜਿਹੜੀ ਉਹ ਰਿਕਵਰ ਕੀਤੀ ਨਾਲ ਜਿਹੜਾ 300 ਜਿਹੜੀਆਂ ਉਹ ਲੂਜ਼ ਜਿਹੜੀਆਂ ਗੋਲੀਆਂ ਸੀਗੀਆਂ ਸੋ ਇਸ ਦੇ ਨਾਲ ਹੀ ਅਸੀਂ ਕੱਲ ਜਿਹੜੇ ਕੱਲ ਕੱਲਤੀ ਅਸੀਂ ਕਰੀਬ 9 ਬੰਦੇ ਜਿਹੜੇ ਐਨਡੀਪੀਆ ਸੈਕਟਰ ਦੀ ਦਰਜ ਕੀਤੇ ਜਿਨ੍ਹਾਂ ਦੇ ਵਿੱਚੋਂ ਸਮਾਲ ਰਿਕਵਰੀ ਵੀ ਹੈ ਹੈਵੀ ਵੀ ਹੈ ਸੋ ਇਸ ਤਰ੍ਹਾਂ ਕਰਕੇ ਜਿਹੜਾ ਸਾਨੂੰ ਸਾਡਾ ਜਿਹੜਾ ਆਪਰੇਸ਼ਨ ਹੈ ਅਗੇਂਸਟ ਜਿਹੜਾ ਡਰਾਈਵ ਹੈ ਅਗੇਂਸਟ ਡਰੱਗ ਉਹ ਜਿਹੜਾ ਸਾਨੂੰ ਬੜਾ ਵਧੀਆ ਤਰੀਕੇ ਨਾਲ ਚੱਲ ਰਿਹਾ ਹੈ ਪਬਲਿਕ ਵੱਲੋਂ ਜਿਹੜਾ ਪੂਰੀ ਸਪੋਰਟ ਮਿਲ ਰਹੀ ਹੈ ਸੋ ਅਸੀਂ ਆਸ ਕਰਦੇ ਹਾਂ ਕਿ ਜਿਹੜਾ ਇਹਦੇ ਵਿੱਚ ਕੋਈ ਵੀ ਜਿਹੜਾ ਪਬਲਿਕ ਪਬਲਿਕ ਮਾਧਿਅਮ ਤੋਂ ਜਿਹੜੀ ਸਾਨੂੰ ਇਨਫੋਰਮੇਸ਼ਨ ਆਉਂਦੀ ਹੈ ਉਹਨੂੰ ਅਸੀਂ ਮਟੀਰੀਅਲਾਈਜ਼ ਕਰਦੇ ਹਾਂ ਕੋਈ ਵੀ ਜਿਹੜਾ ਇਨਫੋਰਮੇਸ਼ਨ ਦੇਣ ਤੋਂ ਜਿਹੜਾ ਉਹ ਬਿਲਕੁਲ ਨਾ ਝਗੇ ਪੰਜਾਬ ਸਰਕਾਰ ਵੱਲੋਂ ਇੱਕ ਬੜਾ ਵਧੀਆ ਸੇਫ ਪੰਜਾਬ ਐਪ ਜਿਹੜਾ ਸ਼ੁਰੂ ਕੀਤਾ ਗਿਆ ਜਿਹਦਾ ਨੰਬਰ ਹੈ 9779100200 977900220 ਇਹ ਐਪ ਕਿਸ ਤਰ੍ਹਾਂ ਦਾ ਵਾ ਕਿ ਇਹਦੇ ਵਿੱਚ ਜਿਹੜਾ ਕਲਰ ਹੋਊਗਾ ਜਿਹੜਾ ਇੱਥੇ ਇਨਫਰਮੇਸ਼ਨ ਦਿੰਦਾ ਉਹਦਾ ਕੋਈ ਆਇਡੈਂਟੀਟੀ ਨਹੀਂ ਜਾਂਦੀ ਉਹਦਾ ਫੋਨ ਨੰਬਰ ਉੱਥੇ ਡਿਸਪਲੇ ਨਹੀਂ ਹੁੰਦਾ ਸੋ ਇਸ ਕਰਕੇ ਜਿਹੜਾ ਲੋਕਾਂ ਨੂੰ ਡਰ ਹੁੰਦਾ ਕਿ ਸਾਡਾ ਕੋਈ ਨਾਂ ਦੇ ਦੇ ਦੇਗਾ ਜਿਹੜੇ ਬੰਦੇ ਆਪਾਂ ਫੜਦੇ ਆ ਉਹਨਾਂ ਤੱਕ ਇਹ ਆ ਜਾਊਗਾ ਵੀ ਇਸ ਬੰਦੇ ਨੇ ਇਤਲਾਹ ਦਿੱਤੀ ਉਹ ਬਿਲਕੁਲ ਨਿਚੇ ਟੜਕ ਹੋ ਕੇ ਜਿਹੜਾ ਸਾਨੂੰ ਇਹ ਦੱਸ ਸਕਦੇ ਆ ਇਹ ਆ ਬਿਲਕੁਲ ਸਿਕਿਉਰਡ ਹੈ ਕਿਸੇ ਪਾਸਿਓਂ ਵੀ ਇਹਦੇ ਬੰਦੇ ਦੀ ਲੀਕੇਜ ਨਹੀਂ ਹੁੰਦੀ ਕਿ ਕਿੰਨ ਕਾਲ ਕੀਤੀ ਸੋ ਇਸ ਤਰ੍ਹਾਂ ਕਰਕੇ ਜਿਹੜਾ ਐਪ ਹੈ ਬਹੁਤ ਵਧੀਆ ਇਹਨੂੰ ਵੀ ਆਪਾਂ ਨੂੰ ਪ੍ਰਮੋਟ ਕਰਨਾ ਚਾਹੀਦਾ ਵੱਧ ਤੋਂ ਵੱਧ ਇਹਤੇ ਜਿਹੜੀ ਸਾਨੂੰ ਜੋ ਫੈਕਚੁਅਲ ਹੋਵੇ ਉਹੀ ਜਿਹੜੀ ਕਰੋ ਜਿਹੜੀ ਇਨਫੋਰਮੇਸ਼ਨ ਦਿਓ ਕਈ ਵਾਰੀ ਸਾਨੂੰ ਥੋੜੀਆਂ ਕੰਪਲੇਂਟਸ ਆ ਜਾਂਦੀਆਂ ਜਿਹੜੀਆਂ ਕਿ ਮਤਲਬ ਕਿ ਮਟੀਰੀਅਲਾਈਜ਼ ਨਹੀਂ ਹੋ ਪਉਂਦੀਆਂ ਸੋ ਕੋਸ਼ਿਸ਼ ਇਹ ਹੀ ਕਰਨੀ ਚਾਹੀਦੀ ਕਿ ਤੇ ਸਾਨੂੰ ਸਹੀ ਇਨਫੋਰਮੇਸ਼ਨ ਦਿੱਤੇ ਚਾਹਾਂ ਸਾਡੀ ਮਿਨੀਮਮ ਜਿਹੜੀ ਇੱਕ ਪਾਸੇ એનર્ਜੀ ਲਗੇ ਕਿ ਅਸੀਂ ਉਹ ਸਾਨੂੰ ਉਹਨੂੰ ਅਸੀਂ ਬੰਦੇ ਨੂੰ ਸਹੀ ਤਰੀਕੇ ਨਾਲ ਉਹਦੇ ਤੇ ਐਕਸ਼ਨ ਕਰ ਸਕੀਏ ਸਰ ਜਿਹੜੇ ਹੀਰੋਇਸ ਨੇ ਦੋ ਦੋਸੀ ਪੜੇਗੇ ਕਿਉਂ ਦੇ ਰਹਿਣ ਵਾਲੇ ਆ ਤੇ ਇਹਨਾਂ ਦਾ ਆਪਸ ਵਿੱਚ ਕੀ ਰਿਸ਼ਤਾ ਹੈ ਤੇ ਪਹਿਲਾਂ ਇਹਨਾਂ ਦਾ ਵੇਖੋ ਵੇਖੋ ਇਹ ਅਜਨਾਲਾ ਦੇ ਨੇ ਇੱਕ ਜਨਾਲਾ ਦੇ ਇੱਕ ਅਮਰਸਰ ਦਾ ਇੱਕ ਰਾਜਸਾਨਸੀ ਦਾ ਵਾ ਗੁਰਮੀਤ ਸਿੰਘ ਪੁੱਤਰ ਕਰਸੇਮ ਸਿੰਘ ਪੰਜਗराई ਥਾਣਾ ਅਜਨਾਲਾ ਦਾ ਵਾ ਸੋ ਦੀਪ ਸਿੰਘ ਪੁੱਤਰ ਸੁਖਦੇਵ ਸਿੰਘ ਇਹ ਹਰਸਾ ਸ਼ੀਨਾ ਥਾਣਾ ਰਾਜਸਥਾਨ ਰਾਜਸਥਾਨ ਸੀਧਾ ਇਹਨਾਂ ਦੇ ਖਿਲਾਫ ਪਹਿਲਾਂ ਜਿਹੜਾ ਨਾ ਇਹ ਦੋਨੇ ਜਿਹੜੇ ਬੰਦਿਆਂ ਦੇ ਖਿਲਾਫ ਹੋਈ ਮੁਕੱਦਮਾ ਨੀਹ ਤੱਕ ਦਰਜ ਦੀ ਤੇ ਸਰ ਇਹਨਾਂ ਨੂੰ ਆਈ ਕਿੱਥੋਂ ਸੀ ਤੇ ਜਾਣੇ ਕਿੱਥੋਂ ਵੇਖੋ ਇਹ ਇਹਨਾਂ ਨੂੰ ਜਿਹੜੀ ਡਰਾਪਿੰਗ ਹੋਈ ਹੈ ਡਰਾਪਿੰਗ ਦੇ ਵਿੱਚ ਡਰਾਪਿੰਗ ਦੇ ਵਿੱਚ ਇਹ ਬੱਗੇ ਕੇ ਮੋੜ ਤੋਂ ਉੱਥੋਂ ਉੱਥੋਂ ਮਿਲੀ ਇਹਨਾਂ ਨੂੰ ਥੋੜਾ ਉੱਥੋਂ ਹਟ ਕੇ ਮਿਲੀ ਹੈ ਜਿੱਥੇ ਹੀ ਪੜਿਆ ਉਹਨਾਂ ਸੀ ਇਹਨਾਂ ਤੋਂ ਜਿਹੜਾ ਕਰ ਰਹੇ ਆ ਵੀ ਇਹਦਾ ਬੇਸਿਕਲੀ ਇਹ ਓਰੀਜਿਨੇਟ ਕਿੱਥੋਂ ਹੋਈ ਹੈ ਉਤੇ ਸਾਡਾ ਵਰਕ ਚੱਲ ਰਿਹਾ ਹੈ ਉਹਦੇ ਬਾਰੇ ਵੀ ਤੁਹਾਨੂੰ ਦੱਸ ਦਾਂਗੇ ਨਹੀਂ ਰਿਸ਼ਤਾ ਨਹੀਂ ਇਹਨਾਂ ਦਾ ਕੋਈ ਵੀ ਆਪਸ ਬਸ ਯਾਰ ਦੋਸਤੀ ਨੇ ਸਰ ਕਹਿ ਸਕਦੇ ਕਿ ਜਨਾਵਾ ਤੋਂ ਫਾਇਦਾ ਦਾ ਨੈਟਵਰਕ ਜਿਹੜਾ ਬੜਾ ਚੱਲਦਾ ਨਹੀਂ ਨਹੀਂ ਵੇਖੋ ਇਹ ਰਹਿਣ ਵਾਲੇ ਉਧਰ ਹੈ ਅਜੇ ਤੱਕ ਜਿਹੜਾ ਸਾਨੂੰ ਥਰਡ ਬੰਦਾ ਨਾ ਉਹਦੇ 'ਚ ਅਸੀਂ ਲੱਗੇ ਹੋਏ ਆ ਦੇ ਪਿੱਛੇ ਫਿਰ ਸਾਨੂੰ ਪਤਾ ਲੱਗੇਗਾ ਵੀ ਐਕਚੁਅਲੀ ਇਹਦਾ ਰੂਟ ਕੀ ਬੰਦਾ ਹੋਏ ਅਰ ਭੜਮ ਤੋਂ ਬਾਅਦ ਕਈ ਵਾਰੀ ਮੋੜਲੀ ਪਹੁੰਚ ਗਏ ਸੀ ਤੇ ਫਿਰ ਇਹ ਤੋਂ ਪੁੱਛਿਆ ਉਹਨਾਂ ਨਾਲ ਗੱਲ ਸਾਹਮਣੇ ਆਉਂਦੀ ਹੈ ਉਹਨਾਂ ਤੋਂ ਪੁੱਛਿਆ ਵੀ ਗੱਲ ਸਾਹਮਣੇ ਆਈ ਇਹ ਹਿੱਤ ਤੱਕ ਉਹਦਾ ਨਹੀਂ ਲੱਗ ਨਹੀਂ ਰਹੀ ਪਰ ਇਹ ਡੈਡ ਡ੍ਰੌਪ ਹੁੰਦਾ ਕਈ ਵਾਰੀ ਉਹਦਾ ਅੱਗੇ ਡਿਵੈਲਪ ਨਹੀਂਦਾ ਲੇਕਿਨ ਅਸੀਂ ਉੱਤੇ ਕਰ ਰਹੇ ਕੰਮ ਵਿਖੋ ਹਿੱਤ ਤੱਕ ਉਹ ਜਿਹੜਾ 3ਰਡ ਬੰਦਾ ਜਿਹੜਾ ਨੈਕਸਟ ਹੈ ਨਾ ਦਾ ਅੱਗੇ ਉਹਦੇ ਤੱਕ ਅਸੀਂ ਪਹੁੰਚ ਕਰ ਰਹੇ ਆ ਫਿਰ ਉੱਤੋਂ ਪਤਾ ਲੱਗੂਗਾ ਵੀ ਐਕਚੁਅਲੀ ਕਿੱਥੋਂ ਆਈ ਹੈ ਇਹ ਕੋਰੀਅਰ ਸੀ ਇਹ ਇੱਕ ਕੋਰੀਅਰ ਵੀ ਕਹਿ ਸਕਦੇ ਇਹਨਾਂ ਨੂੰ ਹਾਂ ਪਹਿਲੀ ਵਾਰ ਹੀ ਕਰ ਰਹੇ ਸੀ ਯਾ ਪਹਿਲਾਂ ਹੀ ਇਸ ਤੋਂ ਦੇਖੋ ਕਹਿੰਦੇ ਤੇ ਜਦੋਂ ਵੀ ਇਹਨਾਂ ਨੂੰ ਫੜ ਲਓ ਹਰ ਹੀ ਉਹੀ ਕਹਿੰਦਾ ਮੈਂ ਤੇ ਪਹਿਲੀ ਵਾਰ ਹੀ ਲਿਆ ਲੇਕਿਨ ਇਹ ਬੰਦੇ ਕਰਦੇ ਹੁੰਦੇ ਜੀ ਦੇਖੋ 1 ਕਿਲੋ 20 ਗ੍ਰਾਮ ਜਿਹੜਾ ਇੱਕ ਕਮਰਸ਼ੀਅਲ ਕੁਆਂਟੀਟੀ ਆ ਤੁਸੀਂ ਇਹਦੀ ਵੈਲਿਊ ਵੇਖੋ ਇੰਟਰਨੈਸ਼ਨਲ ਮਾਰਕੀਟ ਚ ਕਿੰਨੀ ਆ ਸੋ ਅਸੀਂ ਇਹਨਾਂ ਦੀਆਂ ਗੱਲਾਂ ਤੇ ਚਲ ਇੰਨੀ ਤਬਾਰ ਕਰਦੇ ਲੇਕਿਨ ਸਾਡਾ ਕੰਮ ਹੈ ਇਨਵੈਸਟੀਗੇਟ ਕਰਨਾ ਹੁਣ ਅਸੀਂ ਹੁਣ ਅਸੀਂ ਅੱਗੇ ਪਿੱਛੇ ਬਸ ਇਹੀ ਕੰਮ ਹੈ ਸਰ 1 ਬਾਰ ਲੱਖ ਦੇ ਕਰੀਬ ਮਸ਼ੀਨੀਆਂ ਦੋਨੀਆਂ ਪਾਵਨ ਕਾਬੂ ਤੋਂ ਸ਼ਾਮਿਲ ਕਰਕੇ ਲਿਖੜੀਆਂ ਜਾ ਚੁੱਕੀਆਂ ਨੇ ਕਿ ਕਿੱਥੋਂ ਆਗਿਆ ਨੇ ਪਾਵਨ ਕਾਬੂ ਦੇ ਵਿੱਚ ਇਹਨਾਂ ਧਾਰੀ ਮਾਤਰਾ ਵਿੱਚ ਕੋਈ ਆ ਰਹੀਆਂ ਕੀ ਇੰਟਰਸਟ ਗੱਲ ਤੋਂ ਪਤਾ ਲੱਗ ਸਕੇ ਵੇਖੋ ਹੁਣ ਤੁਸੀਂ ਤੁਸੀਂ ਵੇਖੋ ਪਿਛਲੇ ਸਮੇਂ ਜਿਹੜੀ ਪ੍ਰੈਗਬਲਨ ਜਿਹੜੀ ਜ਼ਿਆਦਾ ਜਿਹੜੀ ਆ ਰਹੀ ਹੈ ਇਹਦਾ ਮਤਲਬ ਇਹ ਹੈ ਵੀ ਜਿਹੜੀ ਇਹਨਾਂ ਨੂੰ ਜਿਹੜੇ ਦੂਜਾ ਨਿਸ਼ਟਾ ਨਸ਼ਾ ਕਰਦੋਂ ਨਹੀਂ ਮਿਲ ਰਿਹਾ ਐਕਸ਼ਨ ਤੋਂ ਜਿਹੜਾ ਬਹੁਤ ਜ਼ਿਆਦਾ ਹੱਦ ਤੱਕ ਜਿਹੜਾ ਕਟੇਲ ਹੋ ਗਿਆ ਜਿਹੜਾ ਤਾਈਓ ਲੋਕ ਇਧਰ ਪੈਗਰਵਲਨ ਆ ਰਹੇ ਆ ਸਾਰੇ ਪਿੰਡਾਂ ਚੋਂ ਦੇਖੋ ਜਿਹੜੀਆਂ ਹੁਣ ਪਿੱਛੇ ਵੀ ਅਸੀਂ ਖੜੀ ਕੱਲ ਫਿਰੋਜ਼ਪੁਰ ਮੇਖਾ 40-50 ਹਜ਼ਾਰ ਗੋਲੀ ਫੜਿਆ ਜਾਈਂ ਫੜ ਲਈਏ ਸੋ ਇਸ ਤਰ੍ਹਾਂ ਕਰਕੇ ਨਾ ਮਤਲਬ ਵੀ ਐਕਸ਼ਨ ਦਾ ਜਿਹੜਾ ਉਹ ਰਿਜ਼ਲਟ ਤੇ ਮਿਲ ਰਿਹਾ ਵੈ ਸੋ ਇਸ ਤਰ੍ਹਾਂ ਕਰਕੇ ਜਿਹੜਾ ਅਸੀਂ ਇਹ ਮਤਲਬ ਵੀ ਇਹਦੇ ਤੇ ਵੀ ਕਾਰਗਵਾਈ ਕਰਦੇ ਆ ਵੀ ਨਹੀਂ ਇਹ ਜਿਹੜਾ ਇਹ ਵੀ ਗਲਤ ਹੈ ਪ੍ਰਗਬਲਨ ਲੈਣੀ ਜਦੋਂ ਜੇ ਕਿਸੇ ਨੂੰ ਕੋਈ ਪ੍ਰੋਬਲਮ ਹੈ ਸਰਕਾਰ ਵੱਲੋਂ ਫ੍ਰੀ ਫੈਸਿਲਿਟੀਆਂ ਹੈ ਜਿਹੜੀਆਂ ਡੀਡਿਕਸ਼ਨ ਸੈਂਟਰ ਦੇ ਵਿੱਚ ਤੁਸੀਂ ਐਡਮਿਸ਼ਨ ਕਰਾ ਲੋ ਤੁਹਾਡਾ ਕੋਈ ਖਰਚ ਨਹੀਂ ਆ ਡੀਟੌਕਸ ਕਰਦੇ ਆ 14 15 ਦਿਨ ਲਈ ਡੀਟੌਕਸ ਤੋਂ ਬਾਅਦ ਤੁਹਾਨੂੰ ਰੀਹੈਬ ਸੈਂਟਰ ਭੇਜ ਦਿੰਦੇ ਆ ਉੱਥੇ ਤੁਹਾਡਾ ਰੋਟੀ ਪਾਣੀ ਸਾਰਾ ਫ੍ਰੀ ਆ ਸੋ ਉਹ ਸੈਂਟਰ ਆ ਉਹ ਸੈਂਟਰ ਦੇ ਵਿੱਚ ਤੁਸੀਂ ਦਿੱਲੀ ਜਾ ਕੇ